ਭਾਰਤੀ ਜਨਤਾ ਪਾਰਟੀ ਰਾਜਪੁਰਾ ਵੱਲੋਂ ਕੀਤੀ ਗਈ ਮੈਂਬਰਸ਼ਿਪ ਅਭਿਆਨ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਜ਼ਿਲ੍ਹਾ ਪ੍ਰਧਾਨ ਜਸਪਾਲ ਸਿੰਘ ਦੀ ਅਗਵਾਈ ਦੇ ਵਿੱਚ ਸ਼ੁਰੂ ਹੋਈ। ਮੈਂਬਰਸ਼ਿਪ ਅਭਿਆਨ ਦੇ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਹਰਜੀਤ ਸਿੰਘ ਗਰੇਵਾਲ। ਭਾਜਪਾ ਨੇਤਾਵਾਂ ਨੇ ਕੀਤਾ ਹਰਜੀਤ ਗਰੇਵਾਲ ਅਤੇ ਜ਼ਿਲ੍ਹਾ ਪ੍ਰਧਾਨ ਦਾ ਸਵਾਗਤ। ਮੈਂਬਰਸ਼ਿਪ ਦੋ ਹਜ਼ਾਰ ਚੌਵੀ ਅਭਿਆਨ ਦੀ ਸ਼ੁਰੂਆਤ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਭਾਜਪਾ ਨੇਤਾਵਾਂ ਨੇ ਕੀਤੀ ਸ਼ਿਰਕਤ। ਰਾਜਪੁਰਾ ਦੇ ਵਿੱਚ ਭਾਜਪਾ ਮੈਂਬਰਸ਼ਿਪ ਅਭਿਆਨ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਕਰਨ ਪਹੁੰਚੇ ਜ਼ਿਲ੍ਹਾ ਪ੍ਰਧਾਨ ਜਸਪਾਲ ਸਿੰਘ ਅਤੇ ਸਰਦਾਰ ਹਰਦੇਵ ਸਿੰਘ ਗਰੇਵਾਲ ਨੇ ਸਾਥੀਆਂ ਨਾਲ ਕਰਾਈ ਮੈਂਬਰਸ਼ਿਪ ਦੀ ਸ਼ੁਰੂਆਤ। ਮੈਂਬਰਸ਼ਿਪ ਬਾਰੇ ਜਾਣਕਾਰੀ ਦਿੰਦੇ ਹੋਏ ਹਰਜੀਤ ਗਰੇਵਾਲ ਜੀ ਨੇ ਦੱਸਿਆ।
ਇਸ ਤਰ੍ਹਾਂ ਦੀ ਮੈਂਬਰਸ਼ਿਪ ਸਾਡੀ ਛੇ ਸਾਲ ਵਾਸਤੇ ਹੁੰਦੀ ਹੈ। ਮਾਨਯੋਗ ਨਰਿੰਦਰ ਮੋਦੀ ਜੀ, ਸਾਡੇ ਭਾਰਤ ਦੇ ਪ੍ਰਧਾਨ ਮੰਤਰੀ, ਉਹਨਾਂ ਨੇ ਨੱਡਾ ਜੀ ਦੇ ਨਾਲ ਮੈਂਬਰਸ਼ਿਪ ਸ਼ੁਰੂ ਕੀਤੀ ਹੈ ਪਰਸੋਂ, ਠੀਕ ਹੈ। ਔਰ ਐਸ ਹੁਣ ਅੱਜ ਤੱਕ ਸਾਡੀ ਮੈਂਬਰਸ਼ਿਪ ਜਿਹੜੀ ਸੀ ਉਹ ਅਠਾਰਾਂ ਕਰੋੜ ਤੋਂ ਵੱਧ ਸੀ ਔਰ ਇਸ ਵਾਰ ਸਾਡੀ ਮੈਂਬਰਸ਼ਿਪ ਜਿਹੜੀ ਆ ਇਸ ਤੋਂ ਕਿਤੇ ਜ਼ਿਆਦਾ ਜਾਣੀ ਔਰ ਸਮਾਜ ਦੇ ਸਾਰੇ ਵਰਗਾਂ 'ਚ ਸੀ, ਦੇਸ਼ ਦੇ ਸਾਰੇ ਹਿੱਸਿਆਂ 'ਚ ਸੀ ਤੇ ਹੁਣ ਤੋਂ ਦੁਬਾਰਾ ਹੋਏਗੀ। ਉਹ ਮੈਂਬਰਸ਼ਿਪ ਜਿਹੜੀ ਹੈ ਪੁਰਾਣੀ ਉਹ ਖਤਮ ਹੋ ਗਈ, ਠੀਕ ਹੈ। ਔਰ ਇਸੇ ਕਰਕੇ ਸਭ ਜਗ੍ਹਾ ਹੀ ਇਸ ਵੇਲੇ ਸਾਡੇ ਪੈਂਤੀ ਪੰਜਾਬ ਦੇ ਆਰਗੇਨਾਈਜੇਸ਼ਨਲ ਡਿਸਟ੍ਰਿਕਟ ਨੇ, ਪੈਂਤੀਆਂ ਦੇ ਪੈਂਤੀਆਂ 'ਚ ਦਸ ਤੋਂ ਗਿਆਰਾਂ ਵਜੇ ਦੇ ਵਿੱਚ ਮੈਂਬਰਸ਼ਿਪ ਸ਼ੁਰੂ ਹੋਈ ਹੈ। ਸਾਰੇ ਸੀਨੀਅਰ ਲੀਡਰ ਜਿਹੜੇ ਆ ਔਰ ਸਾਰੇ ਹੀ ਜਿਹੜੇ ਕੰਮ ਕਰਦੇ ਆ ਬਹੁਤ ਸਾਲਾਂ ਤੋਂ, ਉਹ ਸਾਰੇ ਲੋਕਾਂ ਨੇ ਹਰ ਜਗ੍ਹਾ ਕੀਤੀ ਆ। ਕਿਸੇ ਜਗ੍ਹਾ ਕਿਸੇ ਸੀਨੀਅਰ ਲੀਡਰ ਨੇ ਜਾਣਾ ਸੀ, ਕਿਸੇ ਜਗ੍ਹਾ ਕਿਸੇ। ਇੱਥੇ ਮੇਰੀ ਡਿਊਟੀ ਸੀ ਤੇ ਸਾਡੇ ਮਹਿਲਾ ਮੋਰਚੇ ਦੇ ਪ੍ਰਧਾਨ ਵੀ ਬੈਠੇ ਆ ਇੱਥੇ, ਬੀਬਾ ਸੀ ਗਗਨ ਸ਼ੇਰਗਿੱਲ, ਔਰ ਯੁਵਾ ਮੋਰਚਾ ਦੇ ਵੀ ਮੈਂਬਰਸ਼ਿਪ ਦੇ ਇੰਚਾਰਜ ਵੀ ਲਾਏ ਹੋਏ ਆ, ਨਰੇਸ਼ ਧੀਮਾਨ ਬੈਠੇ ਆ, ਸਪਰਾ ਜੀ, ਸਪਰਾ ਜੀ ਆ, ਸਪਰਾ ਜੀ ਬੈਠੇ ਆ, ਇਹ ਇੱਥੇ ਇੰਚਾਰਜ ਨੇ ਸਾਡੇ ਔਰ ਬਹੁਤ ਪੁਰਾਣੇ ਲੀਡਰ ਆ। ਔਰ ਨੰਦਾ ਜੀ ਜਨਰਲ ਸੈਕਟਰੀ ਨੇ, ਔਰ ਰੂਬੀ ਵੀ ਬੈਠਾ ਜਨਰਲ ਸੈਕਟਰੀ ਹੈ ਨਾ? ਜੀ ਜੀ। ਹਾਂ, ਤੇ ਇਹ ਸਾਡੇ ਪਾਰਟੀ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨਾਲ ਬੈਠੇ ਆ।
ਤੇ ਇਹਨਾਂ ਦੀ ਤਾਂ ਡਿਊਟੀ ਖੈਰ ਆ ਤਿੰਨੋਂ ਵਿਧਾਨ ਸਭਾ ਦੀ ਆ ਕਿ ਪੂਰੀ ਮੈਂਬਰਸ਼ਿਪ ਕਰਾਉਣੀ ਹੈ। ਤੇ ਵਿੱਕੀ ਜੀ ਆਪਣਾ ਘਨੌਰ ਦੇ ਹਲਕਾ ਇੰਚਾਰਜ ਨੇ, ਹੁਣ ਪਹਿਲਾਂ ਜ਼ਿਲ੍ਹਾ ਪ੍ਰਧਾਨ ਰਹੇ ਆ, ਤੇ ਘਨੌਰ 'ਚ ਵੱਧ ਤੋਂ ਵੱਧ ਮੈਂਬਰਸ਼ਿਪ ਹੋਵੇ। ਮੈਂ ਉਮੀਦ ਕਰਦਾ ਜਿਸ ਤਰ੍ਹਾਂ ਦੇ ਲੀਡਰ ਨੇ, ਇਹ ਸਾਡੇ ਨਾਲੋਂ, ਰਾਜਪੁਰੇ ਨਾਲੋਂ ਜ਼ਿਆਦਾ ਇਸ ਵਾਰ ਮੈਂਬਰਸ਼ਿਪ ਕਰਨਗੇ। ਹਾਂ, ਅਸੀਂ ਇੱਕ ਤੋਂ ਇੱਕ ਵੱਧ ਕੇ, ਸਾਡਾ ਮੁਕਾਬਲਾ ਇਹ ਨਹੀਂ ਹੈ ਕਿ ਟਿਕਟ ਕਿਹਨੂੰ ਮਿਲੇ, ਲੀਡਰ ਕੌਣ ਹੋਵੇ, ਉਹ ਨਹੀਂ ਹੈ। ਸਾਡਾ ਇਹ ਹੈ ਕਿ ਸਾਡੀ ਮੈਂਬਰਸ਼ਿਪ ਵੱਧ ਹੋਵੇ ਔਰ ਜਿਹੜਾ ਕਰੇਗਾ ਵਰਕਰ, ਉਹ ਸਾਰਿਆਂ ਦੇ ਨਜ਼ਰ 'ਚ ਆਏਗਾ। ਟਾਰਗੇਟ ਵੈਸੇ ਤਾਂ ਹੁਣ ਵੀ ਸਾਡੀ ਜਿਹੜੀ ਮੈਂਬਰਸ਼ਿਪ ਆ, ਕਈ ਮੁਲਕਾਂ ਦੀ ਜਨਸੰਖਿਆ ਨਾਲੋਂ ਜ਼ਿਆਦਾ, ਕਈ ਮੁਲਕਾਂ ਦੀ ਜਨਸੰਖਿਆ ਨਹੀਂ ਹੈ ਇੰਨੀ ਜਿੰਨੀ ਸਾਡੀ ਮੈਂਬਰਸ਼ਿਪ ਹੈ। ਪਰ ਇਸ ਵਾਰ ਅਸੀਂ, ਮੈਨੂੰ ਜਿੱਥੋਂ ਤੱਕ ਜਾਣਕਾਰੀ ਹੈ, ਜਿਸ ਤਰੀਕੇ ਨਾਲ ਪੂਰੀ ਪਾਰਟੀ ਲੱਗੀ ਆ, ਪੱਚੀ ਕਰੋੜ ਤੋਂ ਉੱਪਰ ਜਾਣਾ। ਠੀਕ ਹੈ।
ਪੰਜਾਬ 'ਚ ਕਿੰਨਾ ਟਾਰਗੇਟ ਰੱਖਿਆ ਤੁਸੀਂ?
ਪੰਜਾਬ ਸਾਡਾ ਪੰਜਾਹ ਲੱਖ ਤੋਂ ਉੱਪਰ, ਪਹਿਲਾਂ ਪੱਚੀ ਲੱਖ ਹੈਗੀ ਹੈ ਸਾਡੀ, ਪੰਜਾਹ ਲੱਖ ਤੋਂ ਉੱਪਰ ਜਾਵਾਂਗੇ ਔਰ ਇੱਕ ਕਰੋੜ ਤੱਕ ਵੀ ਹੋ ਸਕਦੀ ਹੈ।
ਇਹ ਛੇ ਸਾਲ ਬਾਅਦ ਮੈਂਬਰਸ਼ਿਪ ਖਤਮ ਹੋ ਜਾਂਦੀ ਹੈ, ਫਿਰ ਦੁਬਾਰਾ ਨਵੀਂ ਕਰਦੇ ਹੋ?
ਹਾਂਜੀ ਹਾਂਜੀ, ਨਵੀਂ ਕਰਦੇ ਹਾਂ।
ਇਹਦੀ ਕੋਈ ਫੀਸ ਵੀ ਰੱਖੀ ਹੋਈ ਹੈ?
ਨਾ, ਫੀਸ ਇੱਦਾਂ ਕੋਈ ਨਹੀਂ ਹੈ ਐਸ, ਪਰ ਜਿਹੜੇ ਐਕਟਿਵ ਮੈਂਬਰ ਬਣਨਗੇ ਉਹਨਾਂ ਦੀ ਫੀਸ ਆ। ਜਿਹੜਾ ਸੌ ਪ੍ਰਾਇਮਰੀ ਮੈਂਬਰ ਬਣਾਊਗਾ, ਉਹਦੇ ਪਿੱਛੇ ਇੱਕ ਐਕਟਿਵ ਮੈਂਬਰ ਬਣੇਗਾ, ਉਹ ਆ। ਇਹ ਕੋਈ ਖਾਸ ਬਹੁਤਾ ਔਖਾ ਗੁੰਝਲਦਾਰ ਮਸਲਾ ਨਹੀਂ ਹੈ। ਜਿਹੜੇ ਕੰਮ ਕਰਦੇ ਆ ਰੋਜ਼ਾਨਾ, ਸਾਡੇ ਤਾਂ ਇਹਨਾਂ ਚੀਜ਼ਾਂ ਦਾ ਕੋਈ ਫਰਕ ਹੀ ਨਹੀਂ ਪੈਂਦਾ। ਜਿਹੜੇ ਕੰਮ ਕਰਦੇ ਉਹ ਆਪੇ ਅੱਗੇ ਆਏ ਰਹਿੰਦੇ ਆ। ਤੇ ਮੇਰਾ ਖਿਆਲ ਆ ਵੀ ਤੁਹਾਡਾ ਸਹਿਯੋਗ ਵੀ ਸਾਨੂੰ ਮਿਲੇਗਾ ਇਹਦੇ 'ਚ।
ਕੀ ਸਰ, ਇਹ ਫਾਰਮ ਭਰਵਾਓਗੇ ਤੁਸੀਂ ਜਾਂ ਮੋਬਾਈਲ ਦੇ ਉੱਤੇ ਕਰਾਓਗੇ?
ਹਾਂ, ਉਹ ਦੱਸੋ ਜੀ ਕਿੱਥੇ ਫਾਰਮ, ਕਿੱਥੇ ਆ?
ਕਿਸ ਤਰੀਕੇ ਕਰੋਗੇ ਮੈਂਬਰਸ਼ਿਪ?
ਆ ਦਿਓ, ਦੇਖੋ ਤੁਸੀਂ ਉਹ ਅੰਦਰ ਕਿਉਂ ਬੰਦ ਕਰ ਲੈਂਦੇ ਹੋ ਫਾਰਮ ਹੈ?
ਆ ਸਾਰੇ।
ਹਾਂ, ਆਹ ਸਾਰੇ ਪਏ ਆ ਜੀ, ਇਹ ਇਸ ਤਰ੍ਹਾਂ ਦੇ ਫਾਰਮ ਨੇ।
ਇੱਕ ਤੁਸੀਂ ਨੰਬਰ ਦੱਸ ਰਹੇ ਸੀ ਵੀ ਇਸ ਨੰਬਰ ਤੇ ਕਾਲ ਕਰਕੇ ਮੈਂ ਆਹ ਨੰਬਰ।
ਹਾਂ, ਆਹ ਨੰਬਰ ਤੁਹਾਨੂੰ ਮੈਂ ਦੇ ਦਿੱਤਾ ਹੈਗਾ,
ਅਠਾਸੀ ਚਾਰ ਜ਼ੀਰੋ ਵੀਹ ਚੌਵੀ।
ਆਹ ਦੇਖੋ। ਹਾਂ,
ਇਹ ਇਹ पर्ची लेकर के अपना वर्कर हर घर घर तक जाएंगे।
ਨਹੀਂ ਨਹੀਂ, ਤੁਸੀਂ ਆਪਦੇ ਤੁਸੀਂ ਆਪਦੇ ਟੈਲੀਫੋਨ ਤੇ ਡਾਇਲ ਕਰੋ, ਤੁਹਾਡਾ ਮੈਂਬਰਸ਼ਿਪ ਨੰਬਰ ਆ ਜਾਏਗਾ ਤੁਹਾਨੂੰ।
इसके बाद में हर घर तक संपर्क करोगे, घर घर, हर गांव में, हर शहर में, हर वार्ड में।
ਹਾਂਜੀ ਹਾਂਜੀ ਹਾਂਜੀ, ਜਿਹੜਾ ਕਰ ਲੇਗਾ ਉਹ ਲੀਡਰ ਬਣ ਜਾਏਗਾ, ਜਿਹੜਾ ਨਹੀਂ ਕਰੇਗਾ ਉਹ ਘਰ ਬੈਠੇਗਾ। ਠੀਕ ਹੈ, ਇਹਦੇ ਦਾ ਸਭ ਨੇ ਕਰਨਾ।
ਗਰੇਵਾਲ ਸਾਹਿਬ, ਜਿਹੜਾ ਮੈਂਬਰਸ਼ਿਪ ਬਣਾ ਰਹੇ ਹੋ, ਚਲੋ ਵਧੀਆ ਗੱਲ ਹੈ ਜਿਹੜੇ ਤੁਸੀਂ ਬਣਾ ਰਹੇ ਹੋ। ਦੂਜੇ ਪਾਸੇ ਜਿਹੜਾ ਹੈਗਾ, ਇਹ ਜਿਹੜੇ ਪਿਛਲੇ ਚੁਣਾਵ ਹੋਇਆ ਲੋਕ ਸਭਾ 'ਚ, ਉਹਦਾ ਜਿਹੜਾ ਨੁਕਸਾਨ ਹੋਇਆ ਕਿਸਾਨ ਜਥੇਬੰਦੀਆਂ ਦੇ ਧਰਨੇ ਤੇ ਬੈਠਣ ਕਰਕੇ ਜਿਹੜਾ ਹੋਇਆ, ਇਹਦਾ ਜਿਹੜਾ ਹੈਗਾ ਆਉਣ ਵਾਲੇ ਟਾਈਮ ਵਿੱਚ ਵੀ ਨੁਕਸਾਨ ਹੋ ਸਕਦਾ ਹੈਗਾ। ਹੁਣ ਹਰਿਆਣੇ ਵਿੱਚ ਹੈਗਾ ਨੁਕਸਾਨ ਹੁੰਦਾ, ਇਹਦੇ ਵਾਸਤੇ ਸਰਕਾਰ ਕੀ ਪਾਲਿਸੀ ਬਣਾ ਰਹੀ ਹੈ?
ਸਾਨੂੰ
ਚੰਡੀਗੜ੍ਹ ਦੇ ਵਿੱਚ ਬੈਠ ਕੇ ਕਿਸਾਨ।
ਦੇਖੋ, ਸਾਨੂੰ ਕੋਈ ਨੁਕਸਾਨ ਨਹੀਂ ਹੋਣ ਵਾਲਾ ਇਹਦਾ। ਕਿਸਾਨ ਜੇ ਸਾਨੂੰ ਵੋਟ ਨਾ ਕਰਦਾ ਹੋਵੇ ਤਾਂ ਦੇਸ਼ 'ਚ ਸਾਡੀ ਸਰਕਾਰ ਨਾ ਬਣੇ। ਕਿਸਾਨ ਜਥੇਬੰਦੀ ਦਾ ਮੈਂ ਵੀ ਆਗੂ ਰਿਹਾ, ਮੈਂ ਬੀਜੇਪੀ ਦੀ ਕਿਸਾਨ ਜਥੇਬੰਦੀ ਦਾ ਦੇਸ਼ ਦਾ ਆਗੂ ਸੀ, ਠੀਕ ਹੈ। ਆਲ ਇੰਡੀਆ ਜਨਰਲ ਸੈਕਟਰੀ ਰਿਹਾ, ਆਲ ਇੰਡੀਆ ਇੰਚਾਰਜ ਰਿਹਾ। ਸਾਡੇ ਨਾਲ ਪੱਚੀ ਲੱਖ, ਤੀਹ ਲੱਖ, ਦੋ ਲੱਖ, ਚਾਰ ਲੱਖ ਸੰਖਿਆ ਦਾ ਡਿਸਪਿਊਟ ਨਹੀਂ ਹੈ। ਸਾਡੇ ਨਾਲ ਵੀ ਲੋਕ ਜੁੜੇ ਸੀ ਕਿਸਾਨ, ਉਹ ਸਾਡੀ ਵਿਚਾਰਧਾਰਾ ਤੋਂ ਪ੍ਰੇਰਿਤ ਸੀ। ਇਹ ਤਾਂ ਨਹੀਂ ਮੈਂ ਕਹਿ ਸਕਦਾ ਜੇ ਮੈਂ ਬਿਆਨ ਦੇਵਾਂ ਕਿ ਸਾਰੇ ਕਿਸਾਨ ਕਹਿ ਰਹੇ ਆ ਇਹ ਗੱਲ। ਇਸੇ ਤਰ੍ਹਾਂ ਹੀ ਕਿਸਾਨ ਜਥੇਬੰਦੀਆਂ ਨੇ, ਜਿਹੜੀਆਂ ਕੁਝ ਕੋਈ ਆਪਣੀ ਆਪਣੀ ਵਿਚਾਰਧਾਰਾ ਤੋਂ ਪ੍ਰੇਰਿਤ ਆ, ਉਹ ਇਹ ਕਰ ਰਹੇ ਆ। ਕਿਸਾਨ ਨਹੀਂ ਸਾਡਾ ਵਿਰੋਧ ਕਰ ਰਹੇ।
ਗਰੇਵਾਲ ਸਾਹਿਬ, हरियाणा में दस से पाँच एम पी आ गए, इसमें किसान किसान की बात किसान के ऊपर जिम्मेवार नहीं है।
ਤੇ ਫਿਰ ਕੀ ਹੋ ਗਿਆ? ਲੋਕਤੰਤਰ 'ਚ ਹਾਰ ਜਿੱਤ ਹੁੰਦੀ ਰਹਿੰਦੀ ਹੈ। ਨਾ ਨਾ, ਕਿਸਾਨ ਤੇ ਕਿਉਂ ਜ਼ਿੰਮੇਵਾਰੀ ਹੈ? ਜ਼ਿੰਮੇਵਾਰੀ ਸਾਡੇ ਤੇ ਹੈ। ਅਸੀਂ ਪੂਰੀ ਪਹੁੰਚ ਨਹੀਂ ਕਰ ਸਕੇ, ਪੂਰੀ ਸੇਵਾ 'ਚ ਕਿਤੇ ਕੋਈ ਕਮੀ ਰਹਿ ਗਈ। ਐਵੇਂ ਦੂਜਿਆਂ ਨੂੰ ਦੋਸ਼ ਦੇਈ ਜਾਓ, ਉਹਨੇ ਮਾਰਤੇ, ਉਹਨੇ ਮਾਰਤੇ। ਜਿਹੜੀਆਂ ਪਾਰਟੀਆਂ ਨੂੰ ਐ ਦੂਸਰੇ ਲੋਕ ਮਾਰ ਲੈਂਦੇ ਆ, ਉਹ ਪਾਰਟੀਆਂ ਕਦੇ ਸਰਵਾਈਵ ਨਹੀਂ ਕਰਦੀਆਂ। ਇਹ ਬੀਜੇਪੀ ਦੀ ਨਸਲ ਉਹ ਨਹੀਂ ਹੈ। ਅਸੀਂ ਤਾਂ ਹਰ ਵਾਰ ਜਦੋਂ ਭਾਰਤੀ ਜਨਸੰਘ ਸੀਗੇ, ਚੁਣਾਵ ਜਿੱਤਣ ਲਈ ਲੜਦੇ ਸੀ, ਚਾਹੇ ਹਾਰਨਾ ਵੀ ਹੁੰਦਾ ਸੀ। ਮੈਂ ਮੈਂ ਖੁਦ ਉਸ ਵੇਲੇ ਲੜਿਆ, ਮੈਨੂੰ ਪਤਾ ਸੀ ਕਿ ਮੈਂ ਹਾਰਨਾ, ਮੈਨੂੰ ਵੋਟਾਂ ਘੱਟ ਪੈਣੀਆਂ। ਪੂਰੀ ਜਾਨ ਲਾ ਦਿੰਦੇ ਸਾਰੇ ਉਸ ਵੇਲੇ ਵੀ, ਤੁਸੀਂ ਤਾਂ ਜਾਣਦੇ ਹੋ ਸਾਰਾ।
ਗਰੇਵਾਲ ਸਾਹਿਬ, ਪਹਿਲੇ ਬੀਜੇਪੀ ਤਿੰਨ ਸੀਟਾਂ ਲੜਦੀ ਹੁੰਦੀ ਸੀ ਅਕਾਲੀ ਬੀਜੇਪੀ ਗਠਬੰਧਨ ਦੇ ਨਾਲ, ਇਸ ਵਾਰੀ ਤੇਰਾਂ ਸੀਟਾਂ ਤੇ ਲੜੀ ਹੈ।
ਹਾਂ,
ਵੋਟ ਪਰਸੈਂਟ ਚਾਹੇ ਵੱਧ ਗਈ ਹੈ, ਲੇਕਿਨ ਸੀਟ ਇੱਕ ਵੀ ਨਹੀਂ ਆਈ। ਇਹੀ ਮਹਾਰਾਣੀ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਵੀ ਕਿਸਾਨਾਂ ਕਰਕੇ ਸਾਨੂੰ ਜਿਹੜੀ ਹੈ ਹਾਰ ਦਾ ਮੂੰਹ ਦੇਖਣਾ ਪਿਆ।
ਮਹਾਰਾਣੀ ਸਾਹਿਬਾਂ ਦੀ ਸੋਚ ਹੋਊਗੀ, ਮੈਂ ਪਾਰਟੀ ਦਾ ਕਾਰਜਕਰਤਾ ਸੰਗਠਨ ਦਾ, ਉਹ ਆਪਦੀ ਗੱਲ ਕਹਿੰਦੇ ਆ। ਮੈਂ।